ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ Kabir Sahib ਜੀ ਦਾ ਸ਼ਬਦ ਹੈ, ਗੌਂਡ ਰਾਗ ਵਿੱਚ ਹੈ, 870 ਨੰਬਰ ਪੰਨਾ। ਨਰੂ ਮਰੇ ਨਰ ਕਾਮ ਨਾ ਆਵੇ, ਪਸੂ ਮਰੇ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤੀ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕਹੋ Kabir ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੇ, ਮੈਂ ਲਾਗੇ। ਨਰੂ ਮਰੇ ਨਰ ਕਾਮ ਨਾ ਆਵੇ, ਪਸੂ ਮਰੇ ਦਸ ਕਾਜ ਸਵਾਰੇ।
ਇੱਥੇ ਅਸਲ ਦੇ ਵਿੱਚ Kabir Sahib ਨਰ ਔਰ ਪਸ਼ੂ ਦਾ ਅਰਥ ਅੱਡ ਅੱਡ ਕਰ ਰਹੇ ਨੇ।
ਅੱਛਾ ਜੀ।
ਨਰ ਜੀਵ ਆਤਮਾ ਦਾ ਨਾਮ ਹੈ, ਮਨ ਦਾ ਨਾਮ ਹੈ।
ਅੱਛਾ।
ਨਰੂ ਉਹਦਾ ਭਰਮ ਹੈ, ਪਸ਼ੂ ਕਰਕੇ ਆਦਮੀ ਵੀ ਸਰੀਰ ਹੈ। ਪਰ ਟੀਕਾਕਾਰਾਂ ਨੇ ਇੱਥੇ ਪਸ਼ੂ ਔਰ ਨਰ ਆਦਮੀ ਅਰਥ ਕਰਤੇ, ਪਸ਼ੂ ਆਮ ਜਿਹੜੇ ਡੰਗਰ ਨੇ ਉਹਨਾਂ ਦੇ ਅਰਥ ਕਰਤੇ।
ਹਾਂਜੀ।
ਸਰੀਰ ਕਰਕੇ ਗੁਰਮਤਿ ਆਦਮੀ ਨੂੰ ਵੀ ਪਸ਼ੂ ਹੀ ਮੰਨਦੀ ਹੈ।
ਸਰੀਰ ਕਰ।
ਸਰੀਰ ਕਰਕੇ ਤਾਂ ਅਸੀਂ ਵੀ ਪਸ਼ੂ ਹੀ ਹਾਂ, ਗਿਆਨ ਵਾਧਾ ਸਾਡੇ 'ਚ ਬਸ।
ਠੀਕ ਹੈ।
ਉੱਥੇ ਜਿਹੜੇ ਅਰਥ ਬਣਦੇ ਨੇ, ਅੰਗਰੇਜ਼ ਵੀ ਕਹਿੰਦੇ ਨੇ ਇਹ ਜਿਹੜਾ ਸੋਸ਼ਲ ਐਨੀਮਲ ਹੈ, ਹੈ ਪਸ਼ੂ ਹੀ ਹੈ।
ਹਾਂ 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 ਹਾਂ। ਹਾਂ ਹਾਂ ਹਾਂ, ਠੀਕ ਹੈ।
ਹੁਣ ਇੱਥੇ ਜੇ ਨਰ ਦੇ ਅਰਥ ਅਸੀਂ ਆਦਮੀ ਸਣੇ ਸਰੀਰ ਕਰ ਦਈਏ,
ਹਾਂਜੀ।
ਫੇਰ ਗੱਲ ਹੋਰ ਬਣਦੀ ਹੈ। ਗੁਰਬਾਣੀ ਜੀ ਅਰ ਪਿੰਡ ਨੂੰ ਨਿਖੇੜ ਕੇ ਗੱਲ ਕਰਦੀ ਹੈ।
ਠੀਕ ਹੈ ਜੀ।
ਉਹ ਕਹਿੰਦੇ ਜੀਉ ਪਿੰਡ ਸਭ ਤੇਰਾ,
ਠੀਕ।
ਤਨ ਮੈਂ ਮਨ ਨਹੀਂ ਪੇਖਾ। ਤਨ ਔਰ ਮਨ ਨੂੰ, ਮਨ ਅੰਦਰਲੀ ਦੇਹੀ ਦਾ ਨਾਮ ਹੈ, ਤਨ ਬਾਹਰਲੀ ਦੇਹੀ ਦਾ ਨਾਮ ਹੈ। ਬਾਹਰਲੀ ਦੇਹੀ ਕਰਕੇ ਅਸੀਂ ਵੀ ਪਸ਼ੂ ਹੀ ਹਾਂ।
ਹਾਂ ਹਾਂ ਹਾਂ।
ਉਹਨੇ ਟੀਕਾਕਾਰਾਂ ਨੇ ਇਹ ਕਰਤੇ ਵੀ ਜਦੋਂ ਪਸ਼ੂ ਮਰਦਾ, ਆਦਮੀ ਮਰਦਾ, ਕੋਈ ਕੰਮ ਨਹੀਂ ਆਉਂਦਾ।
ਹਾਂਜੀ, ਆਦਮੀ ਮਰਦੇ ਕੋਈ ਕੰਮ।
ਜਿਹਨੂੰ ਇਹ ਆਪਣੀ ਭਾਸ਼ਾ 'ਚ ਪਸ਼ੂ ਕਹਿੰਦੇ ਨੇ, ਉਹ ਮਰਦਾ ਤਾਂ ਕਹਿੰਦੇ ਉਹ ਸਾਰਾ ਕੰਮ ਆਉਂਦਾ। 10 ਕਾਜ ਸਵਾਰਦਾ, ਉਹਦਾ ਚਮੜਾ ਵੀ ਕੰਮ ਆਉਂਦਾ, ਉਹਦੀ ਹੱਡੀਆਂ ਵੀ ਕੰਮ ਆਉਂਦੀਆਂ ਨੇ, ਮਾਂਸ ਵੀ ਖਾਣ ਦੇ ਆਉਂਦਾ, ਯਾਨੀ ਕਿ 20 ਕੰਮ ਸਵਾਰ, 10 ਕੰਮ ਸਵਾਰਦਾ।
ਹਾਂਜੀ ਹਾਂਜੀ ਹਾਂਜੀ।
ਆਦਮੀ ਕਹਿੰਦੇ ਕੰਮ ਨਹੀਂ ਆਉਂਦਾ। ਪਰ ਅੱਜ ਨੇ ਮੈਡੀਕਲ ਨੇ ਤਾਂ ਅੱਜ ਕੱਲ੍ਹ ਇਹ ਗੱਲ ਫਿਰ ਗਲਤ ਕਰਤੇ ਅਰਥ ਸਾਡੇ ਫਿਰ।
ਹਾਂ
ਗੁਰਬਾਣੀ ਤਾਂ ਤਿੰਨਾਂ ਗੱਲਾਂ 'ਚ ਸੱਚ ਹੈ,
ਹਾਂਜੀ, ਉਹਨਾਂ ਦਾ ਕਹਿ ਤਾ ਵੀ ਟ੍ਰਾਂਸਪਲਾਂਟ ਸਾਰਾ।
ਬਾਣੀ ਤਿੰਨਾਂ ਗੱਲਾਂ 'ਚ ਸੱਚ ਹੈ। ਇਹਨਾਂ ਨੇ ਜੇ ਇਹ ਅਰਥ ਹਿਸਾਬ ਨਾਲ ਫਿਰ ਆਦਮੀ ਦਾ ਜਿਉਂਦੇ ਜੀ ਗੁਰਦਾ ਵੀ ਪੈ ਜਾਂਦਾ, ਅੱਖ ਮਰੇ ਤੋਂ ਬਾਅਦ ਵੀ ਦਾਨ ਦਿੱਤੀ ਜਾਂਦੀ ਹੈ।
ਫੇਫੜੇ ਪਏ ਜਾਂਦੇ। ਹਾਂਜੀ, ਜਿਗਰ ਪੈ ਜਾਂਦੇ।
ਉਹ ਤਾਂ ਅਸੀਂ ਕੰਮ ਲੈਂਦੇ, ਉਹ ਤਾਂ ਅਸੀਂ ਕੰਮ ਲੈਂਦੇ ਨਹੀਂ।
ਹਾਂ।
ਜਿੰਨੇ ਸਾਡੇ ਬੋਨ ਦੇ ਜੁਆਇੰਟ ਨੇ ਸਾਰੇ ਕੰਮ ਆ ਸਕਦੇ ਨੇ।
ਹਾਂ, ਬਿਲਕੁਲ ਠੀਕ ਹੈ, ਬੋਨ ਮੈਰੋ।
ਉਹ ਗੱਲ ਅੱਡ ਆ ਵੀ ਅਸੀਂ ਤਾਂ ਪੋਸਟਮਾਰਟਮ ਕਰਨੇ ਨਹੀਂ ਦਿੰਦੇ, ਕੋਈ ਬਦਲਣ ਦਿੰਦੇ ਹੀ ਨਹੀਂ ਕੋਈ ਪੁਰਜਾ, ਉਹ ਅੱਡ ਗੱਲ ਹੈ। ਪਰ ਸਾਡੇ ਟੀਕੇਕਾਰ ਨੇ ਉਹੀ ਅਰਥ ਕਰਤੇ ਵੀ ਪਸ਼ੂ ਮਰਦਾ 10 ਕਾਜ ਸਵਾਰਦਾ। ਇਹ ਤਾਂ 2.5-2.5 ਲੱਖ, 1.5-1.5 ਲੱਖ ਦਾ ਗੁਰਦਾ ਵਿਕਦਾ।
ਹਾਂ, ਠੀਕ ਹੈ ਜੀ, ਠੀਕ ਹੈ।
1.5-1.5, 2.5-2.5 ਲੱਖ ਦਾ ਗੁਰਦਾ ਵਿਕਦਾ। ਇਹ ਅਰਥ ਤਾਂ ਗਲਤ ਹੋ ਗਏ ਟੀਕੇਕਾਰਾਂ ਦੇ। ਅਸਲ 'ਚ ਇਹਨਾਂ ਨੇ ਨਰ ਲਫ਼ਜ਼ ਦਾ ਅਰਥ ਜਿਹੜਾ ਸੀਗਾ ਉਹ ਅੱਡ ਕਰਕੇ ਨਹੀਂ, ਉੱਥੇ ਕਹਿੰਦੇ ਸਨਕ ਸਨੰਦਨ ਨਾਰਦ ਮੁਨੀ ਸੇਖਾ, ਤਿੰਨ ਵੀ ਤਨ ਮੈਂ ਮਨ ਨਹੀਂ ਪੇਖਾ।
ਤਨ ਮੈਂ ਮਨ ਨਹੀਂ ਭੇਖਾ, ਹਾਂਜੀ।
ਤਨ ਅੱਡ ਹੈ, ਮਨ ਅੱਡ ਹੈ।
ਹਾਂਜੀ। ਮਨ ਅੱਡ, ਠੀਕ ਹੈ।
ਜਦ ਗੁਰਬਾਣੀ ਕਹਿੰਦੀ ਤਨ ਮਨ ਹਰਿਆ ਹੋਇਆ, ਤਾਂ ਮਨ ਰੂਪੀ ਤਨ, ਅੰਦਰਲਾ ਤਨ।
ਹਾਂ।
ਗੁਰਬਾਣੀ ਨਾਲ ਤਨ ਮਨ ਹਰਿਆ ਹੋਇਆ ਦਾ ਮਤਲਬ ਹੈ ਵੀ ਮਨ ਰੂਪੀ ਤਨ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਇੱਥੇ ਆਪਾਂ ਅਰਥ ਕਰਾਂਗੇ, ਇਹ ਤਾਂ ਹੁਣ ਆਪਾਂ ਦੱਸੀ ਆ ਨਾ ਅਲੱਗ ਅਲੱਗ ਵੀ ਨਰ ਦੇ ਅਰਥ ਕੀ ਨੇ।
ਠੀਕ।
ਗੁਰਬਾਣੀ ਕਹਿੰਦੀ ਨਰ ਗਰਭ ਕੁੰਡਲ ਜਬ ਆਛਤ, ਸੰਬੋਧਨ ਹੈ ਜੀ ਗੁਰਬਾਣੀ, ਸਰੀਰ ਨੂੰ ਤਾਂ ਹੈ ਨਹੀਂ, ਸਰੀਰ ਤਾਂ ਮਿੱਟੀ ਹੈ।
ਹਾਂ, ਰੇ ਨਰ ਗਰਭ ਕੁੰਡਲ ਮੇ ਆਛਤ।
ਰੇ ਨਰ, ਜਿਹਨੂੰ ਸੰਬੋਧਨਾ ਉਹ ਨਰ ਹੈ। ਪਹਿਲੀ ਗੱਲ ਉਹਦੇ ਧਿਆਨ ਰੱਖਣੀ ਹੈ, ਜਿਹਨੂੰ ਗੁਰਬਾਣੀ ਸੰਬੋਧਿਤ ਹੋ ਰਹੀ ਹੈ ਉਹ ਨਰ ਹੈ।
ਉਹ ਨਰ।
ਕੀ ਸਰੀਰ ਨੂੰ ਸੰਬੋਧਿਤ ਕੀਤਾ ਜਾ ਸਕਦਾ? ਕੋਈ ਆਦਮੀ
ਹੂੰ।
ਸੌਂ ਜਵੇ,
ਹੂੰ।
ਫਿਰ ਉਹਨੂੰ ਉਪਦੇਸ਼ ਦਿੱਤਾ ਜਾ ਸਕਦਾ, ਉਹਨੂੰ ਸੰਬੋਧਿਤ ਹੋਇਆ ਜਾ ਸਕਦਾ? ਫਿਰ ਸੁਣਨ ਵਾਲਾ ਬੋਡੀ ਵਿੱਚੋਂ 3 ਪੁਆਇੰਟ ਤੇ ਇਕੱਠੀ ਹੋਈ ਹੈ, ਤੁਸੀਂ ਸੁੱਤਾ ਪਿਆ, ਸੁਣਨ ਵਾਲਾ ਕੰਨਾਂ 'ਚ ਅੱਖਾਂ 'ਚ ਹਾਜ਼ਰ ਨਹੀਂ ਹੈ।
ਬਿਲਕੁਲ ਬਿਲਕੁਲ ਠੀਕ ਹੈ। ਹੂੰ ਹੂੰ। ਠੀਕ ਹੈ। ਠੀਕ ਹੈ।
ਉਹ ਜਿਹੜਾ ਹਾਜ਼ਰ ਹੈ ਅੱਖਾਂ 'ਚ ਹੁੰਦਾ, ਆ ਕੇ ਦੇਖਦਾ, ਸੁੱਤੇ ਪਏ ਨੂੰ ਨਾ ਸੁਣਦਾ ਨਾ ਦਿਖਦਾ, ਨਾ ਵਾਸ਼ਨਾ ਲੈਂਦਾ ਨੱਕ।
ਠੀਕ ਹੈ। ਠੀਕ ਹੈ ਜੀ।
ਇਹ ਤਾਂ ਜਦੋਂ ਨਰ ਆਉਂਦਾ ਨਾ ਬ੍ਰੇਨ 'ਚ, ਫੇਰ ਸਰੀਰ ਦੇ ਉੱਤੇ ਕੰਟਰੋਲ ਹੁੰਦਾ ਉਹਦਾ। ਪਰ ਅੱਖ ਰਾਹੀਂ ਦੇਖਦਾ ਫਿਰ ਵੀ ਨਰੇ ਹੈ, ਕੰਨਾਂ ਰਾਹੀਂ ਸੁਣਦਾ ਫਿਰ ਵੀ ਨਰੇ ਹੀ ਹੈ।
ਠੀਕ ਹੈ।
ਹੁਣ ਇੱਕ ਭੂਮਿਕਾ ਬਣੀ ਨਾ ਕੁਛ ਵੀ ਨਰ ਬਾਰੇ, ਫੇਰ ਅਰਥ ਕਰਾਂਗੇ ਨਾ,
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਪਹਿਲਾਂ ਨਖੇੜ ਕੇ ਕਰਾਂਗੇ ਨਾ, ਫੇਰ ਉਹਦੇ ਅਰਥ ਬਣਨਗੇ।
ਠੀਕ ਹੈ। ਤੇ ਨਰ ਜਿਹੜਾ ਹੈ ਇਹ ਨਿਰਾਕਾਰੀ ਹੈ, ਮਤਲਬ ਇਹ ਸਰੀਰ ਸਨੇ ਨਹੀਂ ਹੈ, ਇਹ ਜੀਵ ਦੀ ਗੱਲ।
ਹੁਣ ਕਰਾਂਗੇ ਇਹਦੇ ਅਰਥ। ਦੇਖੋ ਜਦੋਂ ਕਿਹਾ ਰੇ ਨਰ, ਰੇ ਨਰ ਗਰਭ ਕੁੰਡਲ ਵਿੱਚ ਆਛਤ, ਗਰਭ ਕੁੰਡਲ ਵਿੱਚ ਮਾਤਾ ਦੇ ਗਰਭ ਵਿੱਚ ਆਉਣਾ, ਉਦੋਂ ਕੱਲੀ ਜੀਵਾਤਮਾ ਪਹਿਲਾਂ ਪ੍ਰਵੇਸ਼ ਕਰਦੀ ਹੈ।
ਹਾਂਜੀ, ਨਰ ਗਰਭ। ਠੀਕ ਹੈ ਜੀ।
ਇੱਕ ਮਹੀਨਾ ਪਹਿਲਾਂ ਕਾਰੀਗਰ ਆ ਕੇ ਬੈਠਦਾ ਜਿਹਨੇ ਸਰੀਰ ਬਣਾਉਣਾ ਹੈ।
ਠੀਕ ਹੈ।
ਸਰੀਰ ਤਾਂ ਮਹੀਨੇ ਬਾਅਦ ਬਣਨਾ ਸ਼ੁਰੂ ਹੁੰਦਾ, ਭਰੂਣ ਬਣਦਾ, ਫੇਰ ਕਿਤੇ ਜਾ ਕੇ ਗੱਲ ਸ਼ੁਰੂ ਹੁੰਦੀ ਹੈ ਸਰੀਰ ਦੀ। ਪਹਿਲਾਂ ਦਿਲ ਦਾ ਕਲੌਟ, ਹਾਰਟ ਦਾ ਕਲੌਟ ਬਣਦਾ ਸਭ ਤੋਂ ਪਹਿਲਾਂ, ਪਰ ਉਹਨਾਂ ਬਣਦਾ ਜਿੰਨਾ ਚਿਰ ਨਰ ਨਾ ਆ ਕੇ ਹਾਜ਼ਰ ਹੋ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਸ ਕਰਕੇ ਸਾਰਾ ਸੰਸਾਰ 9 ਮਹੀਨੇ ਬਣਦਾ ਵੀ ਬੱਚਾ ਪੇਟ ਵਿੱਚ ਰਹਿੰਦਾ।
ਹੂੰ।
ਗੁਰਬਾਣੀ 10ਵੀਂ ਮਾਸੀ ਬਾਲਕ ਜਨਮ ਦੀ ਮੰਨਦੀ ਹੈ। 10 ਮਾਸ ਮਾਤਾ ਉਦਰ ਰੱਖਿਆ ਬੋਹਰ ਲੱਗੀ ਮਾਇਆ। ਗੁਰਮਤਿ ਜਿਹੜੀ ਹੈ 10 ਮਹੀਨੇ ਮੰਨ ਕੇ ਚੱਲਦੀ ਹੈ। ਉਹ ਇੱਕ ਮਹੀਨਾ ਗੁਰਮਤਿ ਦੀ ਜਿਹੜੀ ਦ੍ਰਿਸ਼ਟੀ ਹੈ, ਗੁਰਮਤਿ ਦੀ ਦ੍ਰਿਸ਼ਟੀ ਸਰੀਰ ਤੋਂ ਅੱਗੇ ਜੋਤ ਆਤਮਾ ਤੱਕ ਹੈ।
ਠੀਕ ਹੈ ਜੀ।
ਉਹਨਾਂ ਦੀ ਅਪਰੋਚ ਆਤਮਾ ਤੱਕ ਹੈਗੀ ਹੈ। Bhagat Kabir Ji ਨੂੰ ਉਹ ਦਿਖਦਾ ਅੰਦਰ, ਉਹ ਆਉਂਦਾ। ਗੁਰਮਤਿ ਨੇ ਇਸ ਕਰਕੇ 10 ਮਹੀਨੇ ਮੰਨੇ ਨੇ।
ਠੀਕ ਹੈ। ਇੱਥੇ ਨਰ ਲਫ਼ਜ਼ ਦਾ ਕਲੀਅਰ ਕੀਤਾ, ਪਸ਼ੂ ਵੀ ਹੋਰ ਥੋੜਾ ਕਲੀਅਰ ਕਰੋ।
ਹੁਣ ਇੱਥੇ ਜਿਹੜੀ
ਜਿਵੇਂ।
ਪਸ਼ੂ ਦਾ ਸਰੀਰ ਕਰਕੇ ਅਸੀਂ ਸਾਰੇ ਪਸ਼ੂ ਹੀ ਹੈ, ਜੇਰ ਵਾਲੇ।
ਅੱਛਾ।
ਜੇ ਆਂਡੇ ਵਾਲਿਆਂ ਨੂੰ ਪੰਛੀ ਕਹਿੰਦੇ ਨੇ,
ਹਾਂ।
ਪੰਛੀ ਦੀਆਂ ਸ਼੍ਰੇਣੀਆਂ ਨੇ ਉੱਥੇ ਨਾ, ਪਸ਼ੂ ਪੰਛੀ ਅਸਾਵਰ,
ਅੱਛਾ।
ਪਸ਼ੂ ਪੰਛੀ ਅਸਾਵਰ ਬਹੁ ਜੋਨ ਭਰਮਿਓ ਅਤ ਭਾਰੀ।
ਭਾਰੀ, ਹਾਂਜੀ।
ਉੱਥੇ ਕੈਟਾਗਰੀਆਂ ਤਿੰਨ ਗਿਣੀਆਂ ਨੇ।
ਪਸ਼ੂ ਪੰਛੀ ਬਿਰਖ ਸਥਾਵਰ।
ਅਸਾਵਰ ਆਦਮੀ ਅੱਡ ਗਿਣੇ ਨਹੀਂ, ਆਦਮੀ ਨੂੰ ਪਸ਼ੂ ਵਾਲੀ ਕੈਟਾਗਰੀ 'ਚ ਗਿਣਤਾ ਇੱਥੇ।
ਪਸ਼ੂ ਕੈਟੇਗਰੀ ਚ, ਹਾਂਜੀ ਹਾਂਜੀ ਹਾਂਜੀ।
ਪਸ਼ੂ ਜੇਰ ਵਾਲੇ ਜਿਹੜੇ ਪੈਦਾ ਹੁੰਦੇ ਆ ਨਾ ਅਸੀਂ, ਉਹ ਪਸ਼ੂ ਆ, ਆਂਡਿਆਂ 'ਚੋਂ ਪੈਦਾ ਹੋਣੇ ਨੇ। ਪੰਛੀ ਦੀਆਂ ਸ਼੍ਰੇਣੀਆਂ, ਇੱਕ ਸਾਵਰ ਹੈ ਜਿਹਨੂੰ ਉਤਭੁਜ ਕਹਿੰਦੇ ਅਸੀਂ।
ਪਸ਼ੂ ਪੰਛੀ ਬਿਰਖ ਸਥਾਵਰ, ਬਿਰਖ ਸਥਾਵਰ ਕਿੱਥੇ?
ਇਹਨਾਂ ਨੇ ਪ੍ਰੋਫੈਸਰ Sahib ਸਿੰਘ ਨੇ ਅਰਥ ਸਾਵਰ ਦੇ ਵੀ ਪਹਾੜ ਦਿੱਤੇ।
ਹਾਂ, ਉਹਨਾਂ ਨੇ ਉਹ ਕਰਤਾ ਪਹਾੜ।
ਹਾਂ, ਥਾਵਰ ਜਿਹੜਾ ਇੱਕ ਥਾਂ ਤੇ ਟਿਕਿਆ ਰਹਿੰਦਾ, ਉਤਭੁਜ ਸ਼੍ਰੇਣੀ ਜਿਹੜੀ ਆਪਣਾ ਚੋਗਾ ਆਪਣੀ ਖੁਰਾਕ ਲੈਣ ਵਾਸਤੇ ਦੂਰ ਨਹੀਂ ਜਾਂਦੀ, ਇੱਕ ਥਾਂ ਤੇ ਖੜੀ ਹੋਈ ਹੈ, ਗੱਡੀ ਹੋਈ ਹੈ, ਉਹਨੂੰ ਸਾਵਰ ਕਹਿੰਦੇ ਨੇ।
ਹਾਂ, ਬਿਰਖ ਸਥਾਵਰ ਟਿਕਿਆ ਰਹਿੰਦਾ, ਹਾਂਜੀ। ਠੀਕ ਹੈ ਜੀ।
ਉੱਥੇ ਮਨੁੱਖਾਂ ਦੇ ਵੀ ਪਸ਼ੂ ਜੋਨੀ ਵਿੱਚ ਗਿਣਤੀ,
ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂਕਿ ਜੇਰ ਵਾਲੇ ਸਾਰੇ ਪਸ਼ੂ ਹੀ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਇੱਥੇ ਨਰੂ ਮਰੇ ਨਾ ਕੰਮ ਨਾ ਆਵੇ।
ਨਰੂ ਮਰੇ ਨਰ ਕਾਮ ਨਾ ਆਵੇ।
ਉਹ ਕਹਿੰਦੇ ਜਦੋਂ ਭਰਮ ਮਰਦਾ ਮਨ ਦਾ, ਨਰੂ ਜਦ ਮਰਦਾ ਮਨ ਜਦ ਮਰਦਾ,
ਹੂੰ।
ਕਹਿੰਦੇ ਮਨ ਮਰ ਗਿਆ, ਫਿਰ ਮਨ ਦਾ ਜਿਹਨਾਂ ਦਾ ਮਰ ਗਿਆ ਕਹਿੰਦੇ ਅੱਜ ਤੱਕ ਸੰਸਾਰ ਕਰਨ ਦਾ ਕਰਦਾ ਕਦੇ ਲੈ ਕੇ ਗਏ ਨਹੀਂ, ਕੋਈ ਅਰਥੀ ਨਹੀਂ ਜਾਂਦਾ ਮਨ ਕਿਸੇ ਦਾ ਜਦ ਮਰਦਾ।
ਦੁਬਾਰਾ ਰਿਪੀਟ ਕਰੋ, ਤੁਹਾਡੀ ਆਵਾਜ਼ ਕੱਟ ਰਹੀ ਵਿੱਚੋਂ ਵਿੱਚੋਂ। ਹਾਂਜੀ।
ਉਹ ਕਹਿੰਦੇ ਜੇ ਜਦ ਮਨ ਮਰਦਾ,
ਹਾਂ। ਜਦੋਂ ਮਨ ਮਰਦਾ, ਠੀਕ ਹੈ।
ਜਦੋਂ ਮਨ ਮਰਦਾ ਉਦੋਂ ਇਹਦੀ ਕੋਈ ਡੈੱਡ ਬੋਡੀ ਲਿਜਾਂਦੇ ਨਹੀਂ ਦਿਖਦਾ,
ਹਾਂ।
ਇਹਦਾ ਸੰਸਕਾਰ ਕਰਦਾ ਨਹੀਂ ਕਿਸੇ ਨੇ ਦੇਖਿਆ ਜਦ ਮਨ ਮਰਦਾ ਦੇਹੀ ਵਿੱਚੋਂ।
ਹਾਂ।
ਮਨ ਮਰਨ ਦਾ ਮਤਲਬ ਹੈ ਮਨ ਡੈੱਡ ਹੋਣ ਵਾਲੀ ਚੀਜ਼ ਨਹੀਂ, ਮਨ ਤਾਂ ਜੋਤ ਸਰੂਪ ਹੈ।
ਠੀਕ।
ਮਰਨ ਦੇ ਭਾਵ ਕੁਛ ਹੋਰ ਨੇ, ਮਰਨ ਦਾ ਮਤਲਬ ਇਹਨਾਂ ਨੇ ਡੈੱਡ ਕਰ ਲਿਆ ਅਰਥ।
ਹਾਂਜੀ।
ਤਾਂ Kabir Sahib ਨੇ ਕਲੀਅਰ ਕੀਤਾ, ਨਾ ਮਨ ਮਰੈ ਨਾ ਮਰਨੇ ਜੋਗ।
ਓਕੇ, ਠੀਕ ਹੈ।
ਇਹ ਭੁਲੇਖਾ ਕੱਢਿਆ, ਮਰਨ ਦੇ ਅਰਥ ਕੀ ਨੇ ਸਮਝੋ।
ਹਾਂਜੀ।
ਕਹਿੰਦੇ ਮਰਨ ਹਾਰ ਇਹ ਜੀਅਰਾ ਨਹੀਂ, ਇਹ ਜੀਅਰਾ ਮਰਨ ਹਾਰ ਨਹੀਂ ਹੈ।
ਠੀਕ ਹੈ ਜੀ।
ਇਸ ਕਰਕੇ ਇਹਨਾਂ ਦਾ ਭੁਲੇਖਾ ਕੱਢਿਆ ਵੀ ਮਰਨ ਹਾਰ ਦਾ ਜੀਰਾ ਹੈ ਹੀ ਨਹੀਂ, ਫਿਰ ਮਰਦਾ ਵੀ ਕਿਹਾ ਮਨ ਨੂੰ।
ਹੂੰ ਹੂੰ।
ਮਨ ਮਾਰਨ ਕਾਰਨ ਬਣ ਜਾਈਏ, ਲਫ਼ਜ਼ ਮਾਰਨ ਆਉਂਦਾ, ਪਰ ਮਾਰਨ ਦੇ ਅਰਥ ਕੀ ਨੇ?
ਹਾਂਜੀ ਹਾਂਜੀ, ਆਉਂਦਾ। ਹਾਂ।
ਮਨ ਦੀ ਮਰਜ਼ੀ ਮਾਰ ਦੇਣੀ, ਮਨ ਦਾ ਭਾਣਾ ਖਤਮ ਕਰ ਦੇਣਾ, ਇਹ ਮਾਰਨਾ। ਜਿਹਦੀ ਮਰਜ਼ੀ ਮਰ ਗਈ ਮਰ ਗਿਆ,
ਠੀਕ ਹੈ।
ਮਨ ਦੀ ਮਰਜ਼ੀ ਮੰਨਣੀ ਹੀ ਮਨ ਦਾ ਮਰਨਾ।
ਠੀਕ ਹੈ।
ਉਹ ਕਹਿੰਦੇ ਮਨ ਕੀ ਕੰਮ ਆਊਗਾ ਕਿਸੇ ਦੇ, ਮਨ ਦਾ ਨਿਰਾਕਾਰ ਹੈ, ਜੋਤ ਸਰੂਪ ਹੈ। ਸਾਡੇ ਨਾਲ ਸੰਸਾਰ 'ਚ ਕੰਮ ਲੈਣ ਦੀ ਗੱਲ ਕਰ, ਸਰੀਰ ਕੰਮ ਆਉਂਦਾ। ਕਹਿੰਦੇ ਪਸ਼ੂ ਮਰੇ ਦਸ ਕਾਜ ਸਵਾਰੇ,
ਅੱਛਾ ਜੀ, ਠੀਕ।
ਪਸ਼ੂ ਮਰੇ ਦਸ ਕਾਜ ਸਵਾਰੇ, ਪਰ ਜੇ ਮਨ ਮਰਦਾ ਉਹ ਨਹੀਂ ਕੰਮ ਆਉਂਦਾ ਕੁਛ।
ਇੱਥੇ ਇਹ ਗੱਲ ਥੋੜ੍ਹੀ ਕਲੀਅਰ ਕਰਿਓ। ਮਨ ਜਦੋਂ ਮਰਦਾ ਹੈ ਉਹ ਕਿਸੇ ਦੇ ਕੰਮ ਨਹੀਂ ਆਉਂਦਾ, ਪਰ ਜਦੋਂ ਇਹ ਸਰੀਰ ਮਰਦਾ ਹੈ ਤਾਂ ਇਹ 10 ਕਾਜ ਸਵਾਰ ਦਿੰਦਾ ਹੈ, ਇਹ ਹੋਰਾਂ ਦੇ ਵੀ ਕੰਮ ਆ ਜਾਂਦਾ ਹੈ।
ਇਹ 10 ਕਾਜ ਸਵਾਰੀਏ ਨਾ ਸਵਾਰੀਏ ਉਹ ਸਾਡੀ ਮਰਜ਼ੀ ਹੈ, ਭਾਵੇਂ ਫੂਕ ਦੀਏ।
ਹਾਂ।
ਭਾਵੇਂ
ਜੇ ਕੰਮ ਲੈਣਾ ਚਾਹੀਏ ਤਾਂ ਇਹਦੀ ਪੂਰੀ ਟੋਟਲ ਦੀ ਟੋਟਲ ਬਾਡੀ ਕੰਮ ਆ ਸਕਦੀ ਹੈ, ਜਿਵੇਂ ਜਾਨਵਰ ਦੀ ਆਉਂਦੀ ਹੈ, ਡੰਗਰ ਦੀ ਆਉਂਦੀ ਹੈ।
ਹਾਂਜੀ। ਹਾਂਜੀ, ਇਹ
ਹੁਣ ਗਿਰਝਾਂ ਗੁਰਜਾਂ ਦੇ ਢਿੱਡ ਭਰਤੇ, ਉਹ ਵੀ ਤਾਂ ਜੀਵੇ ਨੇ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਗਿਰਝਾਂ ਗਾਵਾਂ ਦੇ ਢਿੱਡ ਭਰਤੇ, ਕਰੋਕਰੀ ਬਣਦੀ ਆ, ਸਿੰਗ ਕੰਮ ਆਉਂਦੇ ਨੇ, ਖੁਰ ਕੰਮ ਆਉਂਦੇ ਨੇ, ਚਮੜੀ ਜੁੱਤੀਆਂ ਬਣਦੀਆਂ ਨੇ।
ਠੀਕ। ਹਾਂ ਹਾਂ ਹਾਂ। ਅਘੋਰੀ ਵੀ ਖਾਂਦੇ ਵੈਸੇ ਤਾਂ।
ਉਹ ਜਾਣੀ ਕਹਿਣ ਦਾ ਮੇਰਾ ਭਾਵ ਇਹ ਹੈ ਵੀ ਸਾਰਾ ਹੀ ਕੰਮ ਆਉਂਦੀ, ਡੈੱਡ ਬੋਡੀ ਪੂਰੀ ਕੰਮ ਆਉਂਦੀ ਹੈ।
ਹਾਂਜੀ।
ਉਹ ਪਸ਼ੂ ਤੋਂ ਅਸੀਂ ਕੰਮ ਲੈ ਲੈਂਦੇ ਹਾਂ, ਸਰੀਰ ਤੋਂ ਲੈਂਦੇ ਨਹੀਂ ਮਨੁੱਖਾਂ ਦੇ ਵਾਲੇ ਤੋਂ।
ਹਾਂ
ਕਈ ਪਿੱਛੇ ਕਹਿੰਦੇ ਹੁੰਦੇ ਸੀ ਸਾਡਾ ਸੰਸਕਾਰ ਨਾ ਕਰਿਓ,
ਹਾਂ ਹਾਂ, ਠੀਕ ਹੈ।
ਉਹ ਪਾਣੀ 'ਚ ਸੁੱਟ ਦਿਓ, ਕਹਿੰਦੇ ਮੱਛੀਆਂ ਮੁੱਛੀਆਂ ਦੀ ਖੁਰਾਕ ਬਣ ਜੂ, ਸਾੜ ਦੇ ਦੀ ਖੁਰਾਕ ਬਣ ਜੂ।
ਹਾਂਜੀ। ਪਾਰਸੀ ਵੀ ਇੱਦਾਂ ਹੀ ਕਰਦੇ, ਉੱਤੇ ਰੱਖ ਦਿੰਦੇ ਨੇ ਟਾਵਰ ਦੇ ਉੱਤੇ, ਸਾਇਲੈਂਸ ਟਾਵਰ ਹੁੰਦਾ, ਉਹ ਉੱਤੇ ਆ ਕੇ ਗਿੱਧ ਗੁੱਧ ਖਾ ਜਾਂਦੇ ਨੇ।
ਹੂੰ ਹੂੰ
ਇਹ ਜਿਹੜਾ ਪਹਿਲਾ ਜਿਹੜਾ ਬਣਦਾ ਨਰੂ ਮਰੇ ਨਰ ਕਾਮ ਨਾ ਆਵੇ, ਜਿਹੜਾ ਮਨ ਮਰਦਾ ਹੈ ਉਹ ਕਿਸੇ ਦੇ ਕੰਮ ਨਹੀਂ ਆਉਂਦਾ, ਅਸੀਂ ਕਿਵੇਂ ਇਹਨੂੰ ਕਹਿੰਦੇ?
ਹੂੰ ਕਿਹੜੇ ਕੰਮ ਆਊਗਾ, ਕੀ ਕੰਮ ਆਊਗਾ ਇਹਦਾ? ਜਦ ਮੰਨਦਾ ਹੈ ਜਦ ਫਿਰ ਇਹਦੀ ਬੋਲੀ ਪਤਾ ਕੀ ਹੁੰਦੀ ਹੈ?
ਹਾਂ
Kabir ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਕੰਮ ਇਹਦਾ ਕੀ ਹੋਊਗਾ? ਇਹਦਾ ਹੁੰਦਾ ਹੀ।
ਹਾਂ, ਮਨ ਮਰਨਾ ਬੇਸਿਕਲੀ ਭਰਮ ਦਾ ਮਰਨਾ ਹੈ।
ਜਦੋਂ ਇਹ ਮਰਦਾ ਹੈ ਵਿਲੀਨ ਹੋ ਜਾਂਦਾ ਆਪਣੇ ਮੂਲ ਵਿੱਚ, ਚਿੱਤ ਵਿੱਚ।
ਹਾਂ, ਵਿਲੀਨ ਹੋ ਜਾਂਦਾ, ਠੀਕ ਹੈ।
ਇਹ ਭੁਲੇਖਾ ਜਿਹੜਾ ਪੈ ਰਿਹਾ ਨਾ, ਸਿਰਫ ਇਹ ਪੈ ਰਿਹਾ, ਉਹ ਨਰ ਨੂੰ ਵੀ ਆਦਮੀ ਲੈ ਕੇ ਸਣੇ ਦੇ, ਔਰ ਪਸ਼ੂਆਂ ਨੂੰ ਆ ਦੂਜੇ ਪਸ਼ੂ ਗਿਣ ਕੇ ਅਰਥ ਆ ਰਹੇ ਨੇ, ਤਾਂ ਭੁਲੇਖਾ ਸ਼ਬਦ ਦਾ, ਬਾਕੀ ਸ਼ਬਦ ਦਾ ਕਲੀਅਰ ਆ ਸਾਰਾ।
ਹੂੰ ਹੂੰ।
ਉਹ ਪ੍ਰੋਬਲਮ ਕਦੋਂ ਆਈ ਹੈ ਅਸਲ 'ਚ ਇਹਨਾਂ ਨੂੰ ਹੁਣ ਪਤਾ ਕਦੋਂ ਆਈ ਹੈ ਪ੍ਰੋਬਲਮ ਇਹ? ਜਦੋਂ ਸਰੀਰ ਤੋਂ ਕੰਮ ਲੈ ਕੇ ਦਿਖਾ ਸਾਇੰਸ ਨੇ, ਡਾਕਟਰੀ ਲਾਈਨ ਨੇ ਸਰੀਰ ਕੰਮ ਜਾਉਣ ਲੱਗ ਗਿਆ, ਫਿਰ ਇਹਨਾਂ ਨੇ ਦੇਖਿਆ ਮੁੜ ਕੇ ਵੀ ਇਹ ਕੀ ਗੱਲ ਹੋ ਗਈ, ਅਰਥ ਤਾਂ ਵੀ ਹੋਰੇ ਕਰਿਆ ਇਹ।
ਹਾਂ,
ਇਹ ਤਾਂ ਬਾਣੀ 'ਚ ਕੰਟਰਾਡਿਕਸ਼ਨ ਆ ਗਈ ਫਿਰ।
ਨਹੀਂ ਪਰ ਕਈ ਕਈ ਇਵੇਂ ਵੀ ਕਹਿੰਦੇ ਵੀ Kabir ਦੇ ਟਾਈਮ ਇਹ ਚੀਜ਼ ਪ੍ਰਚਲਿਤ ਨਹੀਂ ਸੀ, ਜੋ ਪ੍ਰਚਲਿਤ ਸੀਗਾ Kabir Sahib ਨੇ ਉੱਥੋਂ ਹੀ ਚੱਕਤੀ ਗੱਲ।
ਐਵੇਂ ਜਿਵੇਂ ਗੁਰਬਾਣੀ ਚਾਰ ਕਾਲਾਂ 'ਚ ਸੱਚੀ ਹੈ,
ਹਾਂ ਹਾਂ, ਠੀਕ।
ਇਹ ਤਾਂ ਹੈ ਵੀ ਸੱਚ, ਹੋਸੀ ਵੀ ਸੱਚ ਹੈ।
ਹਾਂ ਹਾਂ ਹਾਂ, ਠੀਕ ਹੈ।
ਹਾਂ, ਉਹ ਪ੍ਰੋਬਲਮ ਇਹੀ ਆਈ ਹੈ, ਇਹਨਾਂ ਨੇ ਨਰ ਦੇ ਅਰਥੋਂ ਉੱਥੇ ਆਦਮੀ ਕਰ ਲਿਆ ਸਨ ਸਰੀਰ।
ਉਹ ਸੋਚਦੇ ਵੀ ਐਵੇਂ ਗੱਪ ਹੈ। ਸੋ ਜਦ ਹੂੰ ਹੂੰ।
ਜਦੋਂ ਨਰ ਇੱਕ ਮਿੰਟ, ਜਦੋਂ ਨਰ ਨਿਕਲ ਜਾਂਦਾ, ਜਦੋਂ ਨਰ ਨਿਕਲ ਜਾਂਦਾ ਫਿਰ ਇਹਨੂੰ ਆਦਮੀ ਕਹਿੰਦੇ ਨੇ, ਫੂਕਾ ਵੀ ਆਉਂਦੇ ਨੇ, ਫਿਰ ਮਿੱਟੀ ਕਾਹਦਾ ਕਹਿੰਦੇ ਨੇ।
ਮਿੱਟੀ ਮਿੱਟੀ ਕਹਿੰਦੇ, ਬਿਲਕੁਲ ਬਿਲਕੁਲ, ਸਾੜ ਦਿੰਦੇ ਚੱਕ ਕੇ।
ਉਹ ਨਰ ਨਿਕਲ ਜਾਂਦਾ, ਉਹਨੂੰ ਹੰਸ ਉਡਾਰੀ ਮਾਰ ਗਿਆ ਵੀ ਕਹਿੰਦੇ ਨੇ, ਭੌਰ ਉਡਾਰੀ ਮਾਰ ਗਿਆ ਵੀ ਕਹਿੰਦੇ ਨੇ,
ਹੂੰ ਹੂੰ ਹੂੰ।
ਆਤਮਾ ਨਿਕਲ ਗਈ ਵੀ ਕਹਿੰਦੇ ਨੇ, ਤੇ ਕਈ ਨਾਂ ਨੇ। ਅਸਲ ਜਿਹਦਾ ਨਾਂ ਕੋਈ ਵੀ ਨਹੀਂ, ਕੁਝ ਗੁਣਵਾਚਕ ਨਾਂ ਨੇ, ਕੁਝ ਕਰਮਵਾਚਕ ਨਾਂ ਨੇ।
ਠੀਕ ਹੈ ਜੀ।
ਜਿੰਨਾ ਚਿਰ ਮਨ ਆਪਣੇ ਮੂਲ ਤੋਂ ਟੁੱਟਿਆ ਹੋਇਆ, ਇਹਦੇ ਔਗਣਵਾਚਕ ਨਾਂ ਵੀ ਹੈਗੇ ਨੇ।
ਹਾਂ,
ਖਰ, ਖੋਤਾ, ਸੱਪ, ਕਾਂ, ਬਾਂਦਰ, ਮਰਕਟ, ਕਈ ਕੁਛ ਇਹਦੇ, ਇਹ ਔਗਣਵਾਚਕ ਨਾਂ ਨੇ ਇਹਦੇ।
ਅਜਾਮਲ। ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਅੰਦਰ ਨਾ ਇੱਕ ਇਹ ਗੱਲ ਵੀ ਇੱਕ ਕਲੀਅਰ ਨਾਲ ਕਰ ਦਿਓ, ਜਦ ਆਪਾਂ ਕਹਿੰਦੇ ਹਾਂ ਮਨ ਮਰਦਾ ਹੈ ਤਾਂ ਇਹ ਕਿਸੇ ਦੇ ਕੰਮ ਨਹੀਂ ਆਉਂਦਾ, ਅਸੀਂ ਇਹਨੂੰ ਲੈਣਾ ਕਿਵੇਂ? ਕਿਸੇ ਦੇ ਕੰਮ ਨਹੀਂ ਆਉਂਦਾ ਕਿ ਸਾਡੇ ਕੰਮ ਨਹੀਂ ਆਉਂਦਾ? ਕਿਉਂਕਿ ਸਾਡਾ ਜੇ ਮਨ ਮਰਦਾ ਹੈ ਸਾਡੇ ਦਾ ਕੰਮ ਆਉਂਦਾ ਹੈ, ਸਾਨੂੰ ਜਿਹੜਾ ਜਨਮ ਪਦਾਰਥ ਇਹਦੇ ਨਾਲ ਪ੍ਰਾਪਤ ਹੁੰਦਾ ਹੈ।
ਮਨ ਦਾ ਕੀ ਹੈ? ਮਨ ਲਹਿਰ ਇੱਕ, ਕੀ ਕੰਮ ਆਊਗਾ ਇਹਦਾ?
ਇੱਕ ਲਹਿਰ ਪਾਣੀ 'ਚੋਂ ਅੱਡ ਹੋਈ ਹੋਈ ਸੀ।
ਹਾਂ, ਓਕੇ ਓਕੇ ਓਕੇ, ਮਨ ਦਾ ਕੋਈ ਕੰਮ ਨਹੀਂ ਹੈਗਾ। ਹਾਂ,
ਮਨ ਲਹਿਰ ਬਣੀ ਸੀ, ਲਹਿਰ ਬਣੀ ਹੋਈ ਸੀ।
ਠੀਕ ਹੈ ਜੀ, ਠੀਕ
ਹੈ ਤਾਂ ਪਾਣੀ ਦੀ, ਪਾਣੀ ਦਾ ਕੰਮ ਆਊਗਾ, ਮੂਲ ਦਾ ਕੰਮ ਆਊਗਾ, ਸਤਿਗੁਰ ਦਾ ਕੰਮ ਆਊਗਾ। ਅੰਦਰਲਾ ਜਦ ਇੱਕ ਹੋ ਗਿਆ, ਜਦ ਜਮਨਾ ਗੰਗਾ 'ਚ ਮਿਲ ਗਈ, ਅੱਗੇ ਗੰਗਾ ਦਾ ਨਾਮ ਚੱਲੂਗਾ।
ਠੀਕ ਹੈ, ਠੀਕ ਹੈ, ਠੀਕ। ਨਹੀਂ, ਹੁਣ ਠੀਕ ਹੈ, ਹੁਣ ਗੱਲ ਕਲੀਅਰ ਹੋ ਗਈ। ਇੱਥੇ ਜਿਹੜਾ ਹੈ ਬੇਸਿਕਲੀ ਡਿਫਰੈਂਸ ਹੈ ਪਸ਼ੂ।
ਅਸੀਂ ਤਾਂ ਨਾਲੇ ਇਹਨੂੰ ਮਰ ਗਿਆ ਮੰਨ ਲੈਂਦੇ ਹਾਂ, ਇਹਦੀ ਹੋਂਦ ਫਿਰ ਖੜੀ ਰੱਖਦੇ ਆ ਨਾਲ।
ਹਾਂ ਹਾਂ ਹਾਂ, ਠੀਕ ਹੈ,
ਉਹ ਗੰਗਾ ਸਰਤਾ ਤਾਂ ਗੰਗਾ ਦੇ ਸੰਗ ਵਿਗੜ ਗਈ, ਗੱਲ ਗੰਗਾ ਦੀ ਚੱਲੂ।
ਠੀਕ ਹੈ। ਇੱਕ ਜਿਹੜੇ ਆਮ ਨਾ ਨਵੇਂ ਅਰਥ ਇਹਨਾਂ ਨੇ ਕੀਤੇ ਨੇ, ਸਾਡੇ ਕੁਛ ਵਿਦਵਾਨ ਸ਼੍ਰੇਣੀ ਕਰਦੇ ਕਿ ਜਿਹੜੇ ਨਰੂ ਮਰੇ ਨਰ ਕਾਮ ਨਾ ਆਵੇ, ਵੀ ਜਿਹੜਾ ਇਨਸਾਨੀਅਤ ਹੈ, ਇਨਸਾਨ ਦੀ ਇਨਸਾਨੀਅਤ, ਉਹਨਾਂ ਨੇ ਇਨਸਾਨ ਲਿੱਤਾ ਤੇ ਇੱਕ ਇਨਸਾਨੀਅਤ ਲਫ਼ਜ਼ ਚੱਕਿਆ, ਜਾਂ ਇੱਕ ਆਤਮਿਕ ਮੌਤ ਲਫ਼ਜ਼ ਵਰਤਦੇ ਨੇ।
ਨਹੀਂ, ਆਪਾਂ ਨਰ ਨੂੰ ਸਮਝਾਉਣ ਵਾਸਤੇ ਘੱਟੋ ਘੱਟ 15 ਪੰਕਤੀਆਂ ਨੂੰ ਕੋਡ ਕੀਤਾ।
ਹਾਂ
ਨਰ ਨੂੰ ਸਮਝਣ ਵਾਸਤੇ ਆਪਾਂ ਨੇ 20-25 ਮਿੰਟ ਲਾਤੇ।
ਹਾਂ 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 ਹਾਂ।
ਜਿਨ੍ਹਾਂ ਨੇ ਅਰਥ ਕੀਤੇ ਨੇ ਉਹ ਗੁਰਬਾਣੀ 'ਚ 5-7 ਪੰਕਤੀਆਂ ਦੇ ਦੇਣ, ਦੇਖ ਲਾਂਗੇ, ਮਾਰ ਲਾਂਗੇ ਨਿਗਾਹ।
ਆਤਮਿਕ ਮੌਤ ਦਾ ਕੀ ਮਤਲਬ ਹੈ ਕਹਿੰਦੇ?
ਭਾਈ ਆਤਮਿਕ ਮੌਤ ਜਿਹੜੀ ਹੁੰਦੀ ਹੈ, ਜਿਹੜੀ ਕਹਿੰਦੇ ਨੇ ਵੀ ਇਨਸਾਨੀਅਤ ਮਰ ਗਈ, ਫਲਾਣਾ ਹੋ ਗਿਆ, ਉਹਦੇ ਅਰਥ ਗੁਰਬਾਣੀ ਚੋਂ ਦੱਸ ਦੇਣ ਵੀ ਐਂ ਬਣਦੇ ਨੇ ਭਾਈ ਨਰੂ ਦੇ ਅਰਥ,
ਹਾਂ ਹਾਂ। ਅੱਛਾ, ਉਹ ਪਸ਼ੂ ਮਰੇ ਕਹਿੰਦੇ, ਪਸ਼ੂ ਬਿਰਤੀ ਮਰ ਜਾਂਦੀ ਤੇ 10 ਕਾਜ ਸਿਵਰ ਜਾਂਦੇ ਨੇ, 10 ਕਾਜ ਪਤਾ ਨਹੀਂ ਕਿਹੜੇ।
ਅਸੀਂ ਵੀ ਵਿਚਾਰ ਲਾਂਗੇ।
ਤੇ
ਬਾਣੀ ਦੇ ਨੂੰ ਇਹਦੀ ਕਰਤੂਤ ਪਸ਼ੂ ਕੀ ਮਾਨਵ ਜਾਤ
ਹਾਂ,
ਕਰਤੂਤ ਸਰੀਰ ਕਰਕੇ ਤਾਂ ਪਸ਼ੂ ਹੈਗਾ ਹੀ ਹੈ, ਕਰਤੂਤ ਵੀ ਪਸ਼ੂ ਵਾਲੀ ਹੈ, ਜਾਤ ਸਰੀਰ ਮਾਨਸਾਂ ਦਾ ਲਈ ਫਿਰਦਾ।
ਜਿਵੇਂ ਗੁਰਬਾਣੀ ਚ ਆਉਂਦਾ, ਮੂਲ ਨਾ ਬੂਝੇ ਆਪਣਾ ਸੇ ਪਸ਼ੂਆ ਸੇ ਢੋਰ ਜੀਓ।
ਹਾਲੇ ਮੂਲ ਨਹੀਂ ਬੁੱਝਦੇ, ਪਸ਼ੂ ਹੀ ਨੇ ਆਦਮੀ ਹੁੰਦੇ ਹੋਏ ਵੀ।
ਓਕੇ, ਠੀਕ ਹੈ ਜੀ,
ਉਹ ਮਾਨਸ ਦੇਹੀ ਜਿਹੜੀ ਦੁਰਲੱਭ ਕਹੀ ਹੈ, ਸਿਰਫ ਇਹ ਆ ਵੀ ਇੱਥੇ ਗਿਆਨ ਮੈਕਸੀਮਮ ਡਿਵੈਲਪ ਹੈ ਇਹਨਾਂ ਦਾ, ਇੱਥੇ ਅਵਰ ਜੋਨ ਇਹਦੀ ਪਣਿਹਾਰੀ ਹੈ ਇੱਥੇ ਗਿਆਨ ਕਰਕੇ,
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਸ ਧਰਤੀ ਤੇ ਵੀ ਸਕਦਾਰੀ ਹੈ ਗਿਆਨ ਕਰਕੇ।
ਹਾਂ, ਠੀਕ ਹੈ। ਮਨਮੁਖ ਤਤ ਨਾ ਜਾਣੀ ਪਸ਼ੂ ਮਹਿ ਸਮਾਨਾ, ਪਸ਼ੂ ਮਹਿ, ਫਿਰ ਇੱਥੇ ਵੀ ਸਰੀਰ ਦਾ ਹੀ ਅਰਥ ਬਣਦਾ।
ਹੂੰ
ਠੀਕ ਹੈ ਜੀ, ਇਹ ਪਹਿਲੀ ਪੰਕਤੀ ਕਲੀਅਰ ਹੈ।
ਹੂੰ ਸਰੀਰ ਕਰਕੇ ਸਾਡੀ ਹਰ ਐਕਟੀਵਿਟੀ ਜੋ ਵੀ ਹੈ, ਦੇਖੋ ਸਰੀਰ ਕਰਕੇ
ਹਾਂ
ਹਰ ਜੋ ਵੀ ਫੰਕਸ਼ਨ ਸਰੀਰ ਦਾ ਹੈਗਾ, ਬਾਡੀ ਦਾ, ਜੇ ਗਿਆਨ ਨੂੰ ਇੱਕ ਪਾਸੇ ਰੱਖ ਦਈਏ, ਉਹਨੂੰ ਡੰਗਰ ਗਿਆਨ ਕਰਕੇ ਕਹਿੰਦੇ ਨੇ,
ਹਾਂ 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 ਹਾਂ, ਠੀਕ ਹੈ ਜੀ, ਗਿਆਨ ਕਰਕੇ ਕਹਿੰਦੇ ਨੇ। ਠੀਕ,
ਗਿਆਨ ਕਰਕੇ ਪਸ਼ੂ ਕਹਿੰਦੇ ਨੇ, ਗਿਆਨ ਘੱਟ ਕਰਕੇ ਇਹਨੂੰ ਪਸ਼ੂ ਕਿਹਾ।
ਠੀਕ ਹੈ ਜੀ। ਹਾਂ ਹਾਂ ਹਾਂ। ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ 10 ਕਾਜ ਸਵਾਰੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ।
ਅਸਲ 'ਚ ਇਹ ਸ਼ਬਦ ਦੇ ਅਰਥ ਬਾਕੀ ਦਾ ਲੋੜ ਹੀ ਨਹੀਂ, ਲੋੜ ਤਾਂ ਆਹ ਪੰਕਤੀਆਂ ਨੇ ਮੂਹਰਲੀਆਂ ਦੇ ਕਰਨ ਦੀ ਲੋੜ ਸੀ, ਪਰ ਕਹਿਣਾ ਇੱਥੇ ਖੜਾ ਹੁੰਦਾ।
ਅੱਛਾ, ਨਹੀਂ, ਇਹ ਚੀਜ਼ ਬਿਠਾਣੀ ਹੈ ਕਿ ਇਹ ਕਹਿੰਦੇ ਵੀ ਕੰਟੈਕਸਟ ਹੁੰਦਾ ਨਾ, ਸ਼ਬਦ ਇੱਕ ਦੂਜੇ ਨਾਲ ਕੰਟੈਕਸਟ ਵਿੱਚ ਚੱਲੇ ਪੂਰਾ।
ਚਲੋ ਚਲਾ ਲਓ।
ਹਾਂ, ਕੀ ਸ਼ਬਦ ਕੰਟੈਕਸਟ ਵਿੱਚ ਚੱਲਦਾ ਪਿਆ ਕਿ ਨਹੀਂ, ਕਿਉਂਕਿ ਇਹਨਾਂ ਨੇ ਜਿਹੜਾ ਅਰਥ ਕੀਤੇ ਹੈ ਵਿਦਵਾਨਾਂ ਨੇ ਆਮ ਹੋਣੀ, ਉਹ ਕੰਟੈਕਸਟ ਵਿੱਚ ਨਹੀਂ ਆ ਰਹੇ। ਅੱਗੇ ਜਾ ਕੇ ਗੱਲ ਸਰੀਰ ਦੀ ਆ ਜਾਂਦੀ, ਉਹ ਉੱਪਰ ਜਿਹੜਾ ਗੱਲ ਕਰ ਦਿੰਦੇ ਨੇ। ਇੱਥੇ ਹੁਣ ਗੱਲ ਤੁਹਾਡੀ ਸਰੀਰ ਤੇ ਵੀ ਰਹੀ ਹੈ ਤੇ ਆਤਮਾ ਤੇ ਵੀ ਰਹੀ ਹੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ।
ਇਹ ਉਦੋਂ ਬੋਲਦਾ ਜਦੋਂ ਮਰ ਗਿਆ।
ਜਦੋਂ ਮਰ ਗਿਆ, ਅੱਛਾ।
ਜਦੋਂ ਮਰ ਗਿਆ ਦਾ ਮਤਲਬ ਮਨ ਮਰਿਆ ਨਹੀਂ, ਆਪਾਂ ਪਹਿਲਾਂ ਵੀ ਗੱਲ ਕਲੀਅਰ ਕੀਤੀ ਹੈ।
ਇਹ ਗੱਲ ਕਲੀਅਰ ਹੈ, ਠੀਕ।
ਇਹ ਗੱਲ ਕਲੀਅਰ ਹੋ ਗਈ ਹੋਈ ਹੈ। ਮਰਿਆ ਹੋਇਆ ਕੀ ਬੋਲਦਾ ਫਿਰ ਇਹ?
ਹਾਂ ਹਾਂ,
ਲੀਨ ਹੋਇਆ ਹੋਇਆ ਕਿਵੇਂ ਬੋਲਦਾ ਫਿਰ ਇਹ?
ਠੀਕ ਹੈ ਜੀ।
ਫਿਰ ਆਹ ਬੋਲੂ, ਪਹਿਲਾਂ ਮੈਂ ਕਰਨ ਮੰਨਦਾ ਸੀ ਕਿ ਮੈਂ ਕੰਮ ਕਰਮ ਕਰਦਾ, ਜਬ ਲੱਗ ਜਾ ਕੇ ਕਰਦਾ ਤਬ ਲੱਗ ਗਰਭ ਜੋਣ ਮੈਂ ਫਿਰਦਾ, ਉਹਦੇ ਨਾਲ ਕਰਮ ਗਤੀ ਮੰਨਦਾ ਸੀ ਇਹ, ਚੰਗੇ ਮਾੜੇ ਕਰਮ ਮੰਨਦਾ ਸੀ,
ਹਾਂ ਹਾਂ, ਓਕੇ। ਗਰਭ ਜੋਨ में ਫਿਰਤਾ, ਠੀਕ ਹੈ। ਠੀਕ ਹੈ, ਠੀਕ ਹੈ।
ਮੰਨਦਾ ਸੀ ਜਦ ਤੱਕ।
ਕਾਰਮਿਕ ਫਿਲਾਸਫੀ ਕੱਟਤੀ ਹੈ।
ਉਹ ਕਹਿੰਦਾ ਹੁਣ ਮੈਂ ਆਪਣੇ ਕਰਮ ਦੀ ਗਤੀ ਕੀ ਜਾਣਾ, ਜਦ ਮੈਂ ਕਰਮ ਕਰਦੇ ਨਹੀਂ ਮੈਂ ਤਾਂ ਕਿਰਾਇਆ ਕਰਦਾ।
ਹਾਂ, ਓਕੇ,
ਸਰਤਾ ਗੰਗਾ 'ਚ ਲੀਨ ਹੋ ਗਈ, ਖਬਰ ਗੰਗਾ ਜਿੱਧਰ ਨੂੰ ਜਾਊ ਉਧਰ ਨੂੰ ਜਾਊ।
ਠੀਕ ਹੈ,
ਪਰ ਜਿੰਨਾ ਚਿਰ ਸਰਤਾ ਅੱਡ ਚੱਲਦੀ ਸੀ, ਗੰਗਾ ਦਾ ਵਹਾਅ ਕਿਸੇ ਹੋਰ ਪਾਸੇ ਸੀ, ਸਰਤਾ ਦਾ ਵਹਾਅ ਕਿਸੇ ਹੋਰ ਪਾਸੇ।
ਠੀਕ ਹੈ। ਮੈਂ ਕਿਆ ਜਾਣੂ ਬਾਬਾ ਰੇ।
ਹੁਣ ਮੈਂ ਕੀ ਜਾਣਾ ਮੇਰੇ ਕਰਮ ਦੀ ਗਤੀ।
ਹਾਂ, ਬਾਬਾ ਕੌਣ?
ਹਾਂ,
ਹਾਂਜੀ,
ਬਾਬਾ ਪਰਮੇਸ਼ਰ ਨੂੰ ਕਿਹਾ, ਸ਼ਬਦ Guru ਨੂੰ।
ਸ਼ਬਦ Guru ਨੂੰ, ਵੱਡੇ ਨੂੰ, ਠੀਕ ਹੈ। ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਹੁਣ ਸਰੀਰ ਤੇ ਗੱਲ ਆਈ।
ਸਰੀਰ ਦੀ ਗੱਲ ਆ ਗਈ।
ਹਾਂ, ਪਹਿਲਾਂ ਨਰ ਅੰਦਰ।
ਇਹ ਵੀ ਨਾਲ ਇਹਨੂੰ ਅਸਲੀਅਤ ਵੀ ਦੱਸਤੀ, ਜਿਹੜਾ ਕਹਿੰਦਾ ਸੀ ਨਾ ਬੜਾ ਮੈਂ ਦੁਰਲੱਭ ਦੇਹ ਆ ਜਿਹੜੀ ਮੰਨੀ ਬੈਠਾ ਆਪਣੇ ਆਪ ਨੂੰ,
ਹਾਂ ਹਾਂ ਹਾਂ,
ਉਹਦੀ ਅਸਲੀਅਤ ਦੱਸ ਰਹੇ ਨੇ ਇੱਥੇ, ਇਹਨੂੰ ਸਮਝਾ ਰਹੇ ਨੇ ਹੁਣ ਹੋਰ ਅੱਗੇ।
ਠੀਕ ਹੈ।
ਵੀ ਆ ਜਿਹੜਾ ਬੜਾ ਹੰਕਾਰ ਕਰਦਾ
ਹਾਂ,
ਕਿ ਮੈਂ ਕਰਮ ਕਰਦਾ, ਸਰੀਰ ਕਰਕੇ ਹੀ ਕਹਿੰਦਾ ਨਾ, ਸਰੀਰ ਕਰਕੇ ਮੈਂ ਕਹਿੰਦਾ, ਜਾਂ ਸਰੀਰ ਚੋਂ ਨਿਕਲ ਜਾਂਦਾ ਸਰੀਰ ਅੱਡ ਹੁੰਦਾ, ਮੈਂ ਕਹਿੰਦਾ ਹੀ ਨਹੀਂ ਫਿਰ ਇਹ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸਰੀਰ ਕਰਕੇ ਮੈਂ ਕਹਿੰਦਾ, ਉਹ ਮੈਂ ਨਿਕਲ ਜਾਂਦੀ ਹੈ ਫਿਰ, ਜਾਂ ਸਮਝ ਆਈ, ਮੈਂ ਨਿਕਲ ਜਾਂਦੀ ਹੈ ਜਾਂ ਸਰੀਰ ਅੱਡਾ, ਫਿਰ ਮੁੱਕਾ।
ਅੱਡੀ ਹਾਂ
ਹੁਣ ਤਾਂ ਕਹਿੰਦਾ ਨਾ ਮੈਂ ਮੁੱਕਾ ਮਾਰੂ, ਫਿਰ ਮੁੱਕਾ ਕੋਲ ਰਹਿੰਦਾ ਨਹੀਂ, ਮਾਰੂਗੀ
ਹਾਂ ਹਾਂ ਹਾਂ, ਠੀਕ ਹੈ,
ਫਿਰ ਮਾਰੂਗੀ। ਉਹ ਕਹਿੰਦੇ ਉਹਨੂੰ ਅਸਲੀਅਤ ਦੱਸੀ ਹੈ ਜਿਹਨੂੰ ਬੜਾ ਤੂੰ ਉਹ ਜਿਹਨੂੰ ਮੈਂ ਮੈਂ ਕਰਕੇ ਕਹਿੰਦਾ ਮੈਂ ਕਰਦਾ, ਤਾਂ ਹੀ ਬਾਣੀ ਕਰਮ ਕਰਤੋ ਹੋਏ ਨਿਹਕਰਮ ਦੀ ਗੱਲ ਕਰਦੀ ਹੈ।
ਓਕੇ।
ਉਹ ਕਹਿੰਦੇ ਆਹ ਦੇਖ ਲਾ, ਆਹ ਅਸਲੀਅਤ ਵੀ ਆ, ਭਾਵੇਂ ਪਸ਼ੂਆਂ ਨੂੰ 10 ਪਸ਼ੂਆਂ ਦੇ ਸਰੀਰ ਭਾਵੇਂ 10 ਕੱਜ ਕੰਮ ਲਵਾ ਲਾ ਕਿਸੇ ਦੇ, ਕੰਮ ਦੇ ਦੇ, ਉੱਥੇ ਵੀ ਹੰਕਾਰ ਹੈ।
ਹੂੰ ਹੂੰ
ਤੇ ਸਰੀਰ ਸਾੜਨਾ ਹੀ ਆ।
ਅੱਛਾ, ਠੀਕ ਹੈ।
ਉਹ ਕਹਿੰਦੇ ਆ ਵੇਲਾ ਅਸਲੀਅਤ ਹੱਡ ਐ ਲੜ ਜਲ ਜਾਣੇ ਨੇ ਜਿਵੇਂ ਲੱਕੜੀਆਂ ਜਲਦੀਆਂ ਨੇ, ਕੇਸ ਇੰਨੀ ਛੇਤੀ ਜਲ ਜਾਣੇ ਜਿਵੇਂ ਘਾਹ ਦਾ ਪੂਲਾ ਜਲਦਾ।
ਹਾਂ ਹਾਂ ਹਾਂ। ਘਾਹ ਦਾ ਪੂਲਾ ਚੱਲਦਾ। ਠੀਕ ਹੈ।
ਕਹਿੰਦਾ ਇਹ ਜੱਗ ਜਲਤਾ ਦੇਖ, ਜੱਗ ਸਰੀਰ ਨੂੰ ਕਿਹਾ ਉਹਨੇ, ਤੇ ਜੱਗ ਸੱਚੇ ਕੀ ਹੈ ਕੋਠੜੀ।
ਅੱਛਾ।
ਕਹਿੰਦੇ ਇਹ ਜੱਗ ਜਲਤਾ ਦੇਖ ਕੇ, ਸਰੀਰ ਨੂੰ ਇਸ ਤਰੀਕੇ ਨਾਲ ਸਮਝ ਕੇ ਸੜਦਾ ਦੇਖ ਕੇ ਵੀ ਇਹਦੀ ਅੰਤ ਨੂੰ ਇਹੀ ਇਹਦਾ ਹਾਲ ਹੋਣਾ।
ਹਾਂ ਹਾਂ ਹਾਂ।
ਕਹਿੰਦਾ ਭਇਓ Kabir ਉਦਾਸ। ਉਦਾਸ ਦਾ ਮਤਲਬ, ਉਦਾਸ ਦਾ ਮਤਲਬ ਹੈ, ਇਹਦਾ ਮਤਲਬ ਇਹ ਨਹੀਂ ਵੀ ਉਹ ਉਦਾਸ ਹੋ ਗਿਆ ਵੀ ਬੜਾ ਬੇਫਿਕਰੀ 'ਚ ਪੈ ਗਿਆ ਵੀ ਮੇਰਾ ਸਰੀਰ ਦੀ ਅਸਲੀਅਤ ਪਤਾ ਲੱਗ ਗਈ।
ਹਾਂ ਹਾਂ। ਹਾਂਜੀ, ਠੀਕ ਹੈ। ਹਾਂ।
ਉਦਾਸ, ਉਹਦੀ ਆਸ ਉੱਪਰ ਉੱਠ ਖੜੀ, ਸਰੀਰ ਤੋਂ ਉੱਪਰ ਉੱਠ ਖੜਿਆ ਉਹ।
ਓਕੇ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜਿਹੜੀ ਸਰੀਰ ਮੈਂ ਕਰ ਕਰਦੇ, ਸਰੀਰ ਤੋਂ ਉੱਪਰ ਉੱਠ ਖੜਿਆ, ਆਪਣੇ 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 ਆਪੇ ਨੂੰ ਸਮਝ ਲਿਆ ਉਹਨੇ, ਨਿੱਜ ਸਰੂਪ ਨੂੰ।
ਠੀਕ ਹੈ ਜੀ। ਓਕੇ। ਠੀਕ। ਕਹੋ Kabir ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਹੁਣ ਫਿਰ ਨਰ ਦੀ ਗੱਲ ਹੈ।
ਉਹ ਇਹ ਤਾਂ ਜਦੋਂ ਪਹਿਲੋਂ ਕਿੱਥੇ ਮੰਨਦਾ ਸੁਣਦਾ ਗੱਲ ਕਿਤੇ Guru ਦੀ,
ਹਾਂ ਹਾਂ
ਉਹਨਾਂ ਜਿਹੜਾ ਮੈਂ ਕਹਿੰਦਾ ਮੈਂ ਕਰਦਾ।
ਹਾਂ
ਜਦੋਂ ਕਹਿੰਦੇ ਖਿੰਚ ਤੇਜ ਜਬ ਲੀਨਾ,
ਹਾਂ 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 ਹਾਂ, ਠੀਕ ਹੈ।
ਫੇਰ ਕੋਈ ਬਲ ਵਿਗਿਆਨ ਕਰਕੇ ਦਿਖਾਵੇ, ਬੋਲ ਕੇ ਦਿਖਾਵੇ, ਫੇਰ ਮੈਂ ਜੀ ਨਿਕਲ ਜਾਂਦੀ ਹੈ।
ਠੀਕ ਹੈ ਜੀ।
ਫਿਰ ਚਾਰ ਬੰਦੇ ਚੱਕ ਕੇ ਲੈ ਜਾਂਦੇ ਨੇ,
ਠੀਕ ਹੈ ਜੀ।
ਚਾਰ ਬੰਦੇ ਚੱਕ ਕੇ ਲੈ ਜਾਂਦੇ ਆ ਨਾ,
ਹਾਂ ਹਾਂ, ਠੀਕ ਹੈ ਜੀ, ਬਿਲਕੁਲ।
ਫੇਰ ਮੈਂ ਨਿਕਲ ਜਾਂਦੀ ਹੈ। ਜਦ ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਕਥਾ ਵਾਰਤਾ ਕਹਤੇ।
ਕਹਾਂਗੇ। ਹਾਂ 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 ਹਾਂ
ਉਹ ਦੇਹੀ ਦੇ ਸੰਗ ਰਹਿੰਦਾ ਸੀ, ਕਿੱਥੇ ਚਲਾ ਗਿਆ ਜਿਹੜਾ ਮੈਂ ਬੋਲਦਾ ਸੀ ਸਰੀਰ ਕਰਕੇ।
ਹਾਂ ਹਾਂ ਹਾਂ, ਠੀਕ ਠੀਕ ਹੈ ਜੀ। ਕਹੋ Kabir ਤਬ ਹੀ ਨਰ ਜਾਗੇ।
ਇਹ ਤਾਂ ਜਦ ਜੰਮ ਦਾ ਡੰਡ ਲੱਗਦਾ ਨਾ ਮੁੰਡ ਦਾ, ਜੰਮ ਦਾ ਡੰਡ ਜਿਹੜਾ ਜੰਮ ਦਾ ਡੰਡਾ ਹੈ, ਸੁਨੇਹਾ ਜਦ ਆਉਂਦਾ ਸਰੀਰ ਤੋਂ ਜੋਤ ਨੂੰ ਅੱਡ ਕਰਨ ਦਾ,
ਮੌਤ। ਅੱਛਾ, ਠੀਕ ਹੈ ਜੀ।
ਉਹਦਾ ਡੰਡਾ ਪੈਂਦਾ ਨਾ, ਜਦ ਆਵਾਜ਼ ਆਉਂਦੀ ਆ, ਉਹ ਡੰਡਾ ਕਿਹੜਾ ਪਿਆ ਦੇਖਿਆ ਕਿਸੇ ਨੇ ਅੱਜ ਤੱਕ ਨੱਕ ਭੰਨਿਆ ਵਾ?
ਹਾਂ ਹਾਂ ਹਾਂ, ਠੀਕ।
ਇੰਨੀਆਂ ਡੈੱਡ ਬੋਡੀਆਂ ਰੋਜ਼ ਦੇਖੀਆਂ, ਫਿਰ ਤਾਂ ਡੰਡੇ ਦਾ ਇਹ ਬਾਹਰਲੇ ਮੂੰਹ ਦੀ ਗੱਲ ਨਹੀਂ ਹੈਗੀ। ਹੁਣ ਇਹਨਾਂ ਨੇ ਅਰਥ ਵੀ ਇਹੀ ਕਰਤੇ ਵੀ ਮੂੰਹ ਤੇ ਪੈਂਦਾ, ਮੂੰਹ ਦਾ ਸਾਫ ਤੇ ਪੈਂਦਾ ਹਾਂ ਡੈੱਡ ਬੋਡੀ ਦਾ। ਕੋਈ ਨੱਕ 'ਚੋਂ ਜੇ ਮੁੰਡ 'ਚ ਵੱਜੂ, ਮੂੰਹ ਤੇ ਵੱਜੂ, ਦੰਦ ਦੁੰਦ ਭੰਨਣ ਗਈ, ਭੱਜਣ ਗਈ।
ਹਾਂਜੀ ਹਾਂਜੀ, ਠੀਕ ਠੀਕ।
ਉਹ ਇਹ ਅਰਥ ਅੰਦਰ ਲੈਣੇ ਅਸਲ 'ਚ ਸਾਰੇ ਟੀਕਾ ਕਰਨ ਅਰਥ ਬਾਹਰ ਜੁੜ ਕੇ ਕਰੀ ਜਾਂਦੇ ਨੇ। ਉਹ ਕਹਿੰਦੇ ਜਦ ਜਮ ਦਾ ਸੁਨੇਹਾ ਪਹੁੰਚੂ ਨਾ, ਜਮ ਡੰਡ ਫਿਰ ਜਾਗੂਗਾ ਇਹ।
ਸਹੀ ਗੱਲ ਹੈ।
ਇਹਦਾ ਮਤਲਬ ਫਿਰ ਹੁਣ ਜਾਗਦਾ ਨਹੀਂ ਹੈਗਾ ਇਹ। ਇੱਕ ਸਵਾਲ ਹੋਰ ਖੜਾ ਹੋ ਗਿਆ,
ਹਾਂ।
ਇਹਦਾ ਮਤਲਬ ਸੁੱਤਾ ਪਿਆ ਫਿਰ ਇਹ। ਬਾਣੀ ਤਾਂ ਕਹਿੰਦੀ ਜਦੋਂ ਡੰਡਾ ਲੱਗਦਾ ਜਦ ਜਾਗਦਾ, ਇਹ ਜਾਗਦਾ ਮੰਨੀ ਜਾਂਦਾ ਆਪਣੇ ਆਪ ਨੂੰ ਮੈਂ ਜਾਗਦਾ।
ਠੀਕ ਹੈ ਜੀ।
ਇਹ ਜਾਗ ਸੋਵਣ ਜਾਗਣ ਵੀ ਬਹੁਤ ਪ੍ਰਕਾਰ ਹੈ। ਜਿਵੇਂ ਕੋਈ ਕਿਸੇ ਕੋਈ ਬੱਚਾ ਭੇਜੀਏ ਕਿਤੇ ਕੰਮ, ਉਹ ਜਾ ਕੇ ਖੇਡੀ ਲੱਗ ਜਾਵੇ।
ਠੀਕ ਠੀਕ।
ਆਪਾਂ ਦੇਖਦੇ ਆ ਵੀ ਮੁੰਡਾ ਚਾਹ ਪੱਤੀ ਲੈਣ ਭੇਜਿਆ ਸੀ, ਘਰੇ ਨਹੀਂ ਆਇਆ ਮੁੜ ਕੇ। ਉੱਥੇ ਜਾ ਕੇ ਫਿਰ ਅਸਾਂ ਪਤਾ ਕੀ ਕਹਿੰਦੇ ਆ ਵੀ ਤੈਨੂੰ ਚਾਹ ਪੱਤੀ ਲੈਣ ਭੇਜਿਆ ਸੀ, ਕਿੱਥੇ ਜਾ ਕੇ ਸੌਂ ਗਿਆ ਸੀ।
ਹੂੰ ਹੂੰ।
ਹਾਂਜੀ।
ਉਹ ਸੁੱਤਾ ਤਾਂ ਨਹੀਂ ਸੀ ਹੋਇਆ, ਉਹ ਤਮਾਸ਼ਾ ਦੇਖਦਾ ਸੀ, ਭੁੱਲ ਗਿਆ ਚਾਹ ਲਿਆਉਣੀ। ਇਹ ਭਾਵ ਅਰਥ ਹੋਰ ਹੈ, ਸੌਣੇ ਜਾਗਣ ਦੇ ਬਹੁਤ ਅਰਥਾਂ 'ਚ ਵਰਤਿਆ ਜਾਂਦਾ ਹੈ। ਇਹ ਜੋ ਕੰਮ ਕਰਨ ਆਇਆ ਨਾ ਜੀਵ, ਉਹ ਭੁੱਲ ਗਿਆ ਤਾਂ ਸੁੱਤਾ। ਇਹਨੂੰ ਸੁਪਨਾ, ਜੀਵਨ ਸੁਪਨ ਸਮਾਨ ਬਣਦੀ ਹੈ ਬਾਣੀ। ਸੁਪਨਾ ਸੁੱਤੇ ਨੂੰ ਆਉਂਦਾ ਹੁੰਦਾ, ਸੁੱਤਾ ਨਹੀਂ ਹੋਇਆ ਇਹ। ਸੁੱਤਾ ਤਾਂ ਉਦੋਂ ਹੁੰਦਾ ਜਦ ਤ੍ਰੇਤਾ ਯੁੱਗ ਹੁੰਦਾ, ਜਦੋਂ ਸਰੀਰ ਛੱਡ ਦਿੰਦਾ ਹੈ, ਉਦੋਂ ਤ੍ਰੇਤੇ 'ਚ ਹੁੰਦਾ ਹੈ।
ਅੱਛਾ ਜੀ।
ਸੁੱਤਾ ਤਾਂ ਉਦੋਂ ਮੰਨਿਆ। ਜਦ Kabir Sahib ਕਹਿੰਦੇ ਇੱਕ ਦਿਨ ਸੋਮਨ ਹੋਏਗੋ ਲਾਂਬੇ ਗੋੜ ਪਸਾਰ, ਉਹ ਸੋਣਾ, ਉਹ ਸੌਣਾ, ਉਹ ਮਰਨਾ ਨਹੀਂ।
ਠੀਕ ਹੈ।
ਸੰਸਾਰ ਮਰਨਾ, ਮਰਦੀ ਤਾਂ ਆਤਮਾ ਹੈ ਹੀ ਨਹੀਂ, ਮਰਦਾ ਜੀਵ ਹੈ ਹੀ ਨਹੀਂ।
ਹਾਂ, ਉਹੀ ਹੈ ਜਿਹੜਾ ਆਤਮਿਕ ਮੌਤ ਕਹਿੰਦੇ, ਗੱਲ ਇੱਥੇ ਹੀ ਕੱਟ ਜਾਂਦੀ ਹੈ ਵੀ ਆਤਮਿਕ ਮੌਤ ਨਹੀਂ।
ਉਹ ਇਹ ਆਤਮਿਕ ਮੌਤ, ਆਤਮਿਕ ਮੌਤ ਦਾ Sahib ਸਿੰਘ ਵੀ ਬਹੁਤ ਵਰਤੀ ਜਾਂਦਾ, ਕਲੀਅਰ ਨਹੀਂ ਕਰਦਾ ਵੀ ਆਤਮਿਕ ਮੌਤ ਹੁੰਦੀ ਕੀ ਹੈ।
ਹਾਂ, ਉਹ ਵੀ ਵਰਤੀ। ਹਾਂ, ਸਹੀ ਹੈ।
ਆਤਮਿਕ ਮੌਤ ਹੈ ਜਿਹੜਾ ਇਹ ਭਾਣੇ ਨਾਲ ਟਕਰਾਉਂਦਾ, ਹੁਕਮ ਕੀ ਮਨ ਭਾਵਦੇ ਨੇ ਜਿਹੜੇ, ਉਹ Guru ਅਨੁਸਾਰੇ ਹੋ ਜਾਂਦੇ ਨੇ, ਜਦ ਛੱਡ ਦਿੰਦਾ ਆਪਣੇ ਹੁਕਮ ਕਰਨੇ, ਉਹ ਮਰਨਾ ਬਸ ਇਹਦਾ, ਉਹ ਮਰਨਾ ਕਲੀਅਰ ਨਹੀਂ ਕਰਦਾ ਇਹ Sahib ਸਿੰਘ।
ਹਾਂ ਹਾਂ ਹਾਂ, ਠੀਕ। ਹਾਂ ਹਾਂ, ਠੀਕ ਹੈ ਜੀ। ਜਮ ਕਾ ਡੰਡ ਮੂੰਡ ਮੇ ਲਾਗੇ, ਇੱਥੇ ਫਿਰ ਮੂੰਡ ਕੀ ਹੋਇਆ?
ਉਹ ਮੁੰਡ ਮਨ ਅਸਲੀ ਮੂੰਹ ਤੇ ਪੈਂਦੀ ਹੈ ਜਦ ਇਹਦੇ ਸੁਨੇਹਾ ਦਾ ਅੰਦਰੇ ਪਤਾ ਲੱਗ ਜਾਂਦਾ,
ਅੱਛਾ, ਹਾਂ, ਜਿਹੜਾ ਬੋਲਦਾ। ਓਕੇ।
ਅੰਦਰੇ ਪਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ।
ਉਹ ਜਦੋਂ ਸਾਹ ਜਾਂ ਰੁਕਦਾ ਪਤਾ ਨਹੀਂ ਲੱਗਦਾ, ਸਾਹ ਅੰਦਰਲਾ ਲੈ ਲੈਣਾ ਮੂਲੇ ਦਾ। ਜਦੋਂ ਹੁਣ ਆਪਾਂ ਜਨਰੇਟਰ ਚੱਲਦੇ ਨੂੰ ਉਹਦੀ ਥੱਲੇ ਫੂਕ ਜੀ ਕੱਢ ਦਈਏ, ਤੇਲ ਦੀ ਸਪਲਾਈ ਬੰਦ ਕਰ ਦਈਏ, ਉਹਨੇ ਤਾਂ ਭਾਈ ਫਿਰ ਖੜੇ ਜਾਣਾ ਠੁਕ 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 ਜੀ ਕਰਦੇ ਕਰਦੇ ਕਰਦੇ।
ਹੂੰ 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 ਹੂੰ
ਉਹ ਬਸ ਇਹ ਵੀ ਪਤਾ ਲੱਗ ਜਾਂਦਾ ਇਹਨੂੰ ਜਾਂ ਸਾਹ ਰੁਕਦਾ। ਜਦੋਂ ਸਾਹ ਲੈਣ ਵਾਲਾ ਸਾਹ ਉੱਥੇ ਹੈ, ਸਾਹ ਲੈਂਦੀ ਸਭ ਲਵਾਇਆ, ਸਾਹ ਅੰਦਰਲਾ ਲੈਂਦਾ ਮੂਲ ਸਾਡਾ, ਉਦੋਂ ਜਾ ਕੇ ਉਦੋਂ ਅੱਖ ਖੁੱਲਦੀ ਹੈ। ਇਹਦਾ ਮਤਲਬ ਇਹਦੀ ਵੀ ਲੈ ਸਾਰੀ ਉਮਰ ਐਵੇਂ ਹੀ ਗਈ।
ਹੂੰ।
ਉਦੋਂ ਯਾਦ ਆਉਂਦਾ ਕਰਨ ਕੀ ਆਇਆ ਸੀ ਜਾਗਣ ਦਾ ਮਤਲਬ ਹੈ।
ਓਕੇ, ਠੀਕ ਹੈ।
ਉਦੋਂ ਯਾਦ ਆਉਂਦਾ ਵੀ ਆਇਆ ਕੀ ਕਰਨ ਸੀ। ਜੇ ਹੁਣ ਸੁਪਨੇ 'ਚ ਤਾਂ ਸੁਪਨਾ ਸੱਚਾ ਹੁੰਦਾ,
ਠੀਕ ਹੈ ਜੀ।
ਇਹ ਜਗਾਊਗਾ ਤਾਂ ਹੀ ਅਸੀਂ ਅਸਲੀ ਦੁਨੀਆ 'ਚ ਆਉਂਦੇ ਹਾਂ। ਸਾਡਾ ਰਹਿਣ ਦਾ ਵੀ ਸੁਪਨਾ ਹੁੰਦਾ, ਸਾਡਾ ਸਰੀਰ ਦੇ ਵਿੱਚ ਆਉਂਦਾ ਇੱਕ ਸੁਪਨਾ ਸਾਨੂੰ,
ਹਾਂ ਹਾਂ, ਠੀਕ ਹੈ ਜੀ।
ਰਹਿਣ ਦਾ ਸੁਪਨਾ ਵੀ ਤਾਂ ਹੈਗਾ ਇੱਕ।
ਹਾਂਜੀ, ਹੈਗਾ ਹੈਗਾ, ਠੀਕ।
ਹਾਂ, ਉਹਦੇ 'ਚ ਵੀ ਤਾਂ ਸੁਪਨੇ 'ਚ ਸੁਪਨਾ ਸੱਚਾ ਹੀ ਹੁੰਦਾ।
ਹਾਂ, ਉਹਦੇ ਅੰਦਰ ਵੀ ਸੱਚ ਹੀ ਲੱਗਦਾ, ਇਹ ਵੀ ਸੁਪਨੇ ਪਿਆ ਭਿਖਾਰੀ ਹੈ।
ਉਹਦਾ ਜਦ ਵੀ ਜਗਾ ਦੇ ਸੁਪਨਾ ਸੁਪਨਾ ਰਹਿੰਦਾ ਨਹੀਂ ਫਿਰ।
ਠੀਕ ਹੈ।
ਇਹ ਵੀ ਆਹ ਸੰਸਾਰ ਜਿਹਨੂੰ ਸੱਚ ਮੰਨੀ ਬੈਠਾ ਨਾ, ਜਦ ਜੰਮਦਾ ਡੰਡ ਪੈਂਦਾ ਮੂੰਡ ਤੇ,
ਠੀਕ ਹੈ ਜੀ।
ਫੇਰ ਪਤਾ ਲੱਗਦਾ ਵੀ ਇਹ ਤਾਂ ਪਰਦੇਸ ਸੀ।
ਠੀਕ ਹੈ। ਠੀਕ ਹੈ ਜੀ। ਜਿਵੇਂ ਯੂਥ ਵਗੈਰਾ ਹੈਗੇ ਨੇ ਸਾਡੇ, ਉਹ ਕਹਿੰਦੇ ਨੇ ਕਿ ਜਿਹੜੀ ਗੱਲ ਐਟਲੀਸਟ ਗੁਰਬਾਣੀ ਜਿਹੜੀ ਹੈ ਸਾਇੰਸ ਨੂੰ ਤਾਂ ਐਟਲੀਸਟ ਮੈਚ ਕਰੇ, ਉਹ ਇੱਦਾਂ ਲੈ ਕੇ ਚੱਲਦੇ ਨੇ। ਹਾਲਾਂਕਿ ਸਾਰੀ ਨਹੀਂ ਸਾਇੰਸ ਨੂੰ ਮੈਚ ਕਰੇ, ਪਰ ਜਿਹੜੇ ਫੈਕਟ ਹੈਗੇ ਨੇ ਉਹ ਫੈਕਟ 'ਤੇ ਤਾਂ ਖੜੀ ਹੋਵੇ। ਉਹ ਕਹਿੰਦੇ ਜਿੱਥੇ ਫੈਕਟ 'ਤੇ ਖੜੀ ਨਹੀਂ ਹੋ।
ਤਾਂ ਜਿਹੜੀ ਆਪਾਂ ਗੱਲ ਕਰੀਏ, ਆਪਾਂ ਤਾਂ ਸਾਇੰਸ ਦੇ ਅਨੁਸਾਰ ਕਰੀਏ, ਸਾਇੰਸ ਉਹਨੂੰ ਕਰ ਰਹੀ ਹੈ।
ਹਾਂ, ਇਹ ਫੈਕਟ 'ਤੇ ਗੱਲ ਹੈ ਬਿਲਕੁਲ। ਅਤੇ ਉਹ ਕੰਟੈਕਸਟ ਵਿੱਚ ਵੀ ਰਵੇ ਗੱਲ। ਉਹ ਸਾਰੇ ਮੀਟਰਸ ਦੇਖਦੇ ਨੇ ਕਿ ਸਾਰੇ ਮੀਟਰ ਫੋਲੋ ਹੋ ਰਹੇ ਨੇ। ਜੇ ਮੀਟਰ ਫੋਲੋ ਨਹੀਂ ਹੋ ਰਿਹਾ ਤਾਂ ਪਤਾ ਨਹੀਂ ਕਿਹੋ ਜਿਹੇ, ਮਤਲਬ ਭਾਵ ਅਰਥ ਵੀ ਨਹੀਂ ਠੀਕ ਫਿਰ ਮੰਨਦੇ।
ਹੂੰ ਹੂੰ ਹੂੰ
ਅਤੇ ਇਹੀ ਆਪਸ ਵਿੱਚ ਜਿਹੜੀ ਹੈ ਕਹਿੰਦੇ ਨੇ ਬਹਿਸ ਹੁੰਦੀ ਰਹਿੰਦੀ ਮੁੰਡਿਆਂ ਵਿੱਚ ਵੀ, ਇਹ ਵਿਦਵਾਨਾਂ ਦੀ ਵੀ ਦੇਖੀ ਹੈ ਵੈਬਸਾਈਟਾਂ 'ਤੇ।
ਹੂੰ
ਹਾਂਜੀ, ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਠੀਕ।